ਦੋਸਤੋ, ਕੁਦਰਤ ਵਿੱਚ ਭਾਂਤ-ਭਾਂਤ ਦੇ ਜੀਵ ਜੰਤੂ ਨੇ, ਭਾਂਤ-ਭਾਂਤ ਦੇ ਉਹਨਾਂ ਦੇ ਕਰਤੱਬ ਨੇ, ਭਾਂਤ-ਭਾਂਤ ਦੇ ਉਹਨਾਂ ਦੇ ਰੰਗ ਨੇ, ਜਿਹਨੂੰ ਗੁਰੂ ਸਾਹਿਬ ਕਹਿੰਦੇ ਨੇ ਵੀ ਜੀਵ ਜੰਤੂਆਂ ਨੂੰ ਵੇਖ ਕੇ, ਇੰਨੀ ਸੋਹਣੀ ਕੁਦਰਤ ਨੂੰ ਵੇਖ ਕੇ ਮਨ ਵਿਸਮਾਦ ਹੋ ਜਾਂਦਾ। ਕਿਆ ਰੰਗ ਭਰੇ ਨੇ ਰੱਬ ਨੇ। ਤੇ ਤੁਹਾਡੀ ਜਨਰਲ ਨੌਲੇਜ ਵਾਸਤੇ ਮੈਂ ਦੱਸਦਾ ਵੀ ਇਹੋ ਜਿਹਾ ਕਿਹੜਾ ਜੀਵ ਆ ਜਿਹਦੀਆਂ ਪੰਜ ਅੱਖਾਂ ਹੁੰਦੀਆਂ ਨੇ। ਉਹ ਜੀਵ ਐਸਾ ਹੈ ਜਿਹੜਾ ਆਪਾਂ ਆਮ ਹੀ ਆਲੇ ਦੁਆਲੇ ਦੇਖਿਆ, ਉਹ ਹੈ ਮਧੂਮੱਖੀ। ਮਧੂਮੱਖੀ ਦੀਆਂ, ਪਿਆਰਿਓ, ਪੰਜ ਅੱਖਾਂ ਹੁੰਦੀਆਂ ਨੇ। ਇਹ ਸਿਰਫ ਜਨਰਲ ਨੌਲੇਜ ਵਾਸਤੇ ਦੱਸ ਰਿਹਾ ਮੈਂ, ਕਿਉਂਕਿ ਜ਼ਿਆਦਾਤਰ ਕਈਆਂ ਨੂੰ ਪਤਾ ਨਹੀਂ ਹੁੰਦਾ, ਪਰ ਉਹਦੀਆਂ ਪੰਜ ਅੱਖਾਂ ਨੇ। ਕਿਆ ਕੁਦਰਤ ਹੈ ਰੱਬ ਦੀ।